ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਸੰਦੀਪ, Sai Ji Animal and Bird Welfare Society ਤੋਂ। ਇਹ ਜਿਹੜੇ ਤੁਸੀਂ ਛੋਟੇ ਜਿਹੇ ਕੱਛੂਏ ਦੇਖ ਰਹੇ ਹੋ, ਇਹਨਾਂ ਨੂੰ ਫਲੈਪ ਸ਼ੈਲ ਟਰਟਲ ਕਿਹਾ ਜਾਂਦਾ ਜੀ। ਇਹ ਸਾਡੀ ਇੰਡੀਆ 'ਚ ਮਿਲਣ ਵਾਲੀ ਪ੍ਰਜਾਤੀ ਹੈ ਤੇ ਹੁਣ ਇਹ ਕਾਫੀ ਲੁਪਤ ਹੋ ਰਹੀ ਹੈ। ਇਸ ਨੂੰ ਸੰਰਕਸ਼ਣ ਦੀ ਵੀ ਲੋੜ ਹੈ। ਤੇ ਇਹ ਜਿਹੜੇ ਦੋਨੋਂ ਬੱਚੇ ਸਾਨੂੰ ਮਿਲੇ ਸੀ, ਇਹ ਕਿਸੇ ਸਰ ਨੂੰ ਮਿਲੇ ਸੀ। ਉਹਨਾਂ ਦੇ ਪਿੰਡ ਦੇ ਰਸਤੇ ਦੇ ਵਿੱਚ ਉਹਨਾਂ ਨੂੰ ਮੇਨ ਸੜਕ ਦੇ ਉੱਤੇ ਇਹ ਚੱਲਦੇ ਦਿਖੇ ਤੇ ਉਹਨਾਂ ਨੇ ਦੇਖਿਆ ਕਿ ਇਹਨਾਂ ਦੇ ਆਸ-ਪਾਸ ਕੋਈ ਪਾਣੀ ਦੀ ਜਗ੍ਹਾ ਵੀ ਨਹੀਂ ਹੈ, ਪਤਾ ਨਹੀਂ ਇਹ ਖੇਤਾਂ ਦੇ ਵਿੱਚ ਕਿੱਥੋਂ ਆ ਗਏ ਨੇ। ਰਾਤ ਦਾ ਸਮਾਂ ਹੋਣ ਦੇ ਕਾਰਨ ਉਹਨਾਂ ਨੇ ਇਸ ਨੂੰ ਰੈਸਕਿਊ ਕਰਕੇ ਸਾਨੂੰ ਕਾਲ ਕੀਤੀ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਉਹ ਮਾਰਨਿੰਗ ਸਾਨੂੰ ਇਹ ਪਹੁੰਚਾ ਦੇਣ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਛੋਟੇ ਬੱਚੇ ਨੇ। ਉਹਨਾਂ ਨੇ ਉੱਥੇ ਜਾ ਕੇ ਮਾਰਨਿੰਗ ਟਾਈਮ ਇਹਨਾਂ ਦਾ ਘਰ ਵੀ ਲੱਭਿਆ, ਬਟ ਉਹਨਾਂ ਨੂੰ ਕੁਝ ਨਹੀਂ ਮਿਲਿਆ। ਉਹਨਾਂ ਨੂੰ ਸੀ ਕਿ ਕੋਈ ਇਹਨਾਂ ਨੂੰ ਮਿਸਯੂਜ਼ ਨਾ ਕਰ ਲਏ ਜਾਂ ਇਹਨਾਂ ਨੂੰ ਲੈ ਕੇ ਨਾ ਚਲਾ ਜੇ, ਇਸ ਲਈ ਉਹ ਇਹ ਸਾਨੂੰ ਦੇ ਗਏ। ਤੇ ਅਸੀਂ ਆਪਣੇ ਵੱਲੋਂ ਹੁਣ ਪੂਰੀ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਇੱਦਾਂ ਦਾ ਮਾਹੌਲ ਦੇ ਸਕੀਏ ਜਿਹਦੇ ਵਿੱਚ ਇਹ ਰਹਿ ਕੇ ਆਪਣੇ ਲਾਈਫ ਜਿਹੜੀ ਸਪੈਂਡ ਕਰ ਸਕਣ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਨੈਚੁਰਲ ਕੋਈ ਜਗ੍ਹਾ ਐਸੀ ਮਿਲ ਜਾਏ ਜਿੱਥੇ ਤਾਲਾਬ ਹੋਏ ਜਾਂ ਜਿੱਥੇ ਇਹ ਆਪਣੇ ਆਪ ਨੂੰ ਬਿਲਕੁਲ ਸੇਫ ਰੱਖ ਕੇ ਉੱਥੇ ਖਾਣਾ ਪੀਣਾ ਖਾ ਸਕਣ, ਕਿਉਂਕਿ ਇਹ ਕਾਈ ਦੇ ਨੇੜੇ ਰਹਿੰਦੇ ਨੇ। ਮਿੱਠੇ ਪਾਣੀ ਦੇ ਕੱਛੂਏ ਕਿਹਾ ਜਾਂਦਾ ਇਹਨਾਂ ਨੂੰ। ਤੇ ਇਹਨਾਂ ਦਾ ਖਾਣਾ ਪੀਣਾ ਉੱਥੇ ਕਾਈ ਦੇ ਵਿੱਚ ਹੀ ਛੋਟੇ ਮੋਟੇ ਕੀੜੇ ਹੋ ਗਏ ਜਾਂ ਮੱਛਰ ਹੋ ਗਏ ਜਾਂ ਇੱਦਾਂ ਦੀ ਕੁਝ ਚੀਜ਼ਾਂ ਜੋ ਇਹ ਖਾ ਲੈਂਦੇ ਨੇ। ਬਾਕੀ ਆਪਣੇ ਵੱਲੋਂ ਅਸੀਂ ਇਹਨਾਂ ਨੂੰ ਇਹਨਾਂ ਦੀ ਜਿਹੜੀ ਫੀਡ ਹੁੰਦੀ ਹੈ ਉਹ ਪ੍ਰੋਵਾਈਡ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਪ੍ਰੋਪਰ ਜਿਹੜੀ ਕੇਅਰ ਦੇ ਵਿੱਚ ਰੱਖੀਏ। ਇਹ ਧੁੱਪ ਦੇ ਵੀ ਸ਼ੌਕੀਨ ਹੁੰਦੇ ਨੇ ਤੇ ਸਾਰਾ ਦਿਨ ਪਾਣੀ ਦੇ ਵਿੱਚ ਵੀ ਰਹਿੰਦੇ ਨੇ। ਤੇ ਬਾਕੀ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕਰਾਂਗੇ ਜੀ ਕਿ ਅੱਛੀ ਜਗ੍ਹਾ ਦੇਖ ਕੇ ਇਹਨਾਂ ਨੂੰ ਦੁਬਾਰਾ ਨੇਚਰ ਦੇ ਵਿੱਚ ਹੀ ਛੱਡਿਆ ਜਾ ਸਕੇ। ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇੱਦਾਂ ਦੀਆਂ ਚੀਜ਼ਾਂ ਕੁਝ ਮਾਰਕੀਟ ਦੇ ਵਿੱਚ ਵੇਚਦੇ ਨੇ ਵੀ, ਇਹ ਬਿਲਕੁਲ ਬੈਨ ਹੈ ਤੇ ਇਲੀਗਲ ਹੈ। ਤੇ ਇੱਦਾਂ ਦਾ ਜੇ ਤੁਹਾਨੂੰ ਕੁਝ ਦਿਖਦਾ ਹੈ ਜਾਂ ਲੋਕ ਵੇਚ ਰਹੇ ਆ ਜਾਂ ਇਹਨਾਂ ਨੂੰ ਮਿਸਯੂਜ਼ ਕਰ ਰਹੇ ਆ, ਤਾਂ ਤੁਸੀਂ ਜ਼ਰੂਰ ਕਿਸੇ ਨਾ ਕਿਸੇ NGO ਨੂੰ ਕਾਲ ਕਰਕੇ ਉਹਦੇ ਬਾਰੇ ਦੱਸ ਸਕਦੇ ਹੋ, ਤਾਂ ਕਿ ਅਸੀਂ ਉਹਨਾਂ ਨੂੰ ਉਹਨਾਂ ਦੇ ਸ਼ਿਕੰਜੇ ਤੋਂ ਛੁਡਾ ਸਕੀਏ ਤੇ ਦੁਬਾਰਾ ਇਹਨਾਂ ਨੂੰ ਇਹਨਾਂ ਦੇ ਨੈਚੁਰਲ ਜਗ੍ਹਾ ਤੇ ਛੱਡ ਸਕੀਏ। ਇਹ ਬਹੁਤ ਹੀ ਖੂਬਸੂਰਤ ਹੁੰਦਾ ਹੈ ਤੇ ਇਹਦਾ ਜਿਹੜਾ ਸ਼ੈੱਲ ਹੁੰਦਾ ਕਾਫੀ ਮਜ਼ਬੂਤ ਹੁੰਦਾ ਹੈ ਤੇ ਨੀਚੋਂ ਇਹ ਬਹੁਤ ਮੁਲਾਇਮ ਹੁੰਦੇ ਨੇ। ਜਿਹੜਾ ਨੀਚੇ ਦੀ ਪਰਤ ਹੈ ਉਹ ਕਾਫੀ ਇਹਨਾਂ ਦੀ ਨਾ ਸੌਫਟ ਹੁੰਦੀ ਹੈ ਜੀ, ਉੱਪਰਲੀ ਪਰਤ ਕਾਫੀ ਹਾਰਡ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਧੁੱਪ 'ਚ ਰੱਖਣ ਤੋਂ ਬਾਅਦ ਇਹ ਆਪਣੇ ਆਪ ਨੂੰ ਬਾਹਰ ਨਿਕਲ ਕੇ ਧੁੱਪ ਦਾ ਮਜ਼ਾ ਲੈ ਰਿਹਾ। ਤੇ ਇਹ ਸਾਡੇ ਨੇਚਰ ਦੀ ਬਹੁਤ ਹੀ ਖੂਬਸੂਰਤ ਚੀਜ਼ਾਂ ਨੇ, ਜਿਨ੍ਹਾਂ ਨੂੰ ਅੱਜ ਕੱਲ੍ਹ ਕੁਝ ਲੋਕ ਆਪਣੇ ਫਾਇਦੇ ਲਈ ਮਿਸਯੂਜ਼ ਕਰਦੇ ਨੇ, ਇਹਨਾਂ ਨੂੰ ਬਾਜ਼ਾਰਾਂ 'ਚ ਵੇਚਦੇ ਨੇ ਜਾਂ ਇਹਨਾਂ ਦੇ ਨਾਲ ਜਿਹੜੇ ਲੋਕਾਂ ਦੇ ਵਹਿਮ ਨੇ ਕਿ ਇਹਨੂੰ ਰੱਖਣ ਨਾਲ ਪੈਸਾ ਆਉਂਦਾ ਜਾਂ ਕੋਈ ਚੀਜ਼ ਇਹਨਾਂ ਦੀ ਪੂਰੀ ਹੁੰਦੀ ਹੈ, ਸਭ ਬੇਕਾਰ ਗੱਲਾਂ ਨੇ। ਸੋ ਇਹਨਾਂ ਗੱਲਾਂ ਵਿੱਚ ਸਾਨੂੰ ਨਹੀਂ ਪੈਣਾ ਚਾਹੀਦਾ ਤੇ ਇੱਦਾਂ ਦੀ ਕੁਦਰਤੀ ਚੀਜ਼ਾਂ ਨੂੰ ਕੁਦਰਤ ਦੇ ਵਿੱਚ ਹੀ ਰੱਖਣਾ ਚਾਹੀਦਾ ਹੈ ਤੇ ਆਪਣੇ ਫਾਇਦੇ ਲਈ ਨਹੀਂ ਯੂਜ਼ ਕਰਨਾ ਚਾਹੀਦਾ। ਬਾਕੀ ਜੋ ਵੀ ਅਪਡੇਟ ਹੋਏਗੀ, ਜਿੱਥੇ ਵੀ ਅਸੀਂ ਇਹਨੂੰ ਛੱਡਾਂਗੇ, ਉਹ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ। ਤੁਸੀਂ ਇੱਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਸਾਨੂੰ ਸੁਝਾਅ ਦਿੰਦੇ ਰਹੋ ਕਿ ਅਸੀਂ ਹੋਰ ਕੀ ਕਰ ਸਕਦੇ ਹਾਂ ਜਾਨਵਰਾਂ ਲਈ। ਤੇ ਬਾਕੀ ਸਾਡੀ NGO ਹਮੇਸ਼ਾ ਹੀ, ਚਾਹੇ ਉਹ ਬਰਡਸ ਹੈ, ਡੌਗਸ ਹੈ ਜਾਂ ਇੱਦਾਂ ਦੇ ਕੁਝ ਜਾਨਵਰ ਜਿਹੜੇ ਨੇ ਜੋ ਅਲੋਪ ਹੋ ਰਹੇ ਨੇ, ਇਹਨਾਂ ਦੀ ਮਦਦ ਲਈ ਹਮੇਸ਼ਾ ਹੀ ਖੜ੍ਹੇ ਨੇ।
ਤੇ ਬਾਕੀ ਤੁਹਾਡੀ ਦੁਆਵਾਂ ਦੀ ਲੋੜ ਹੈ। ਜਿੰਨਾ ਹੋ ਸਕਦਾ ਸਾਡੇ ਨਾਲ ਜੁੜੋ, ਸਾਡਾ ਸਾਥ ਦਿਓ, ਤਾਂ ਕਿ ਅਸੀਂ ਇਹ ਜਿਹੜੀ ਮੁਹਿੰਮ ਚਲਾਈ ਹੋਈ ਹੈ, ਇਹਨੂੰ ਅੱਗੇ ਤੱਕ ਲੈ ਕੇ ਜਾ ਸਕੀਏ ਤੇ ਹੋਰ ਵੀ ਲੋਕਾਂ ਨੂੰ ਇਹਦੇ ਨਾਲ ਜੋੜ ਸਕੀਏ। ਬਾਕੀ ਜੋ ਵੀ ਇਹਦੀ ਅਗਲੀ ਅਪਡੇਟ ਹੋਏਗੀ, ਤੁਹਾਨੂੰ ਜ਼ਰੂਰ ਦੱਸਾਂਗੇ। ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹਦੀ ਇਹਦੀ ਬੈਕ ਸਾਈਡ ਉਹ ਬਹੁਤ ਸੌਫਟ ਹੁੰਦੀ ਹੈ ਤੇ ਬੜਾ ਹੀ ਪਿਆਰਾ ਜੀਵ ਹੈ ਇਹ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕਿੰਨੀ ਖੂਬਸੂਰਤ ਚੀਜ਼ਾਂ ਇਹ। ਛੋਟੀ ਜਿਹਾ ਇੱਕ ਬੱਚਾ ਜੋ ਜ਼ਿੰਦਗੀ ਦੇ 70-80 ਸਾਲ ਆਪਣਾ ਧਰਤੀ ਦੇ ਉੱਪਰ ਹੀ ਜਿੰਦਾ ਹੈ ਤੇ ਕਾਫੀ ਹੀ ਖੂਬਸੂਰਤ ਚੀਜ਼ ਹੁੰਦੀ ਹੈ। ਤੇ ਜਿੱਦਾਂ ਇਹ ਅਲੋਪ ਹੋ ਰਹੇ ਨੇ, ਇਹਦੇ ਪਿੱਛੇ ਇਨਸਾਨਾਂ ਦਾ ਹੀ ਇੱਕ ਲਾ ਲਓ ਕਿ ਦੋਸ਼ ਆਪਾਂ ਇਨਸਾਨਾਂ ਨੂੰ ਹੀ ਦੇ ਸਕਦੇ ਹਾਂ, ਕਿਉਂਕਿ ਇਹ ਆਪਣੇ ਆਪ ਨੂੰ ਤਾਂ ਕਦੀ ਖਤਮ ਨਹੀਂ ਕਰਦੇ, ਪਰ ਇਨਸਾਨ ਜੋ ਇਹਨਾਂ ਨੂੰ ਵਰਤਦੇ ਨੇ ਆਪਣੇ ਫਾਇਦੇ ਪਿੱਛੇ, ਪੈਸੇ ਦੀ ਲਾਲਚ ਪਿੱਛੇ। ਸੋ ਜੋ ਵੀ ਤੁਹਾਨੂੰ ਠੀਕ ਲੱਗੇ, ਵੀਡੀਓ ਅੱਛੀ ਲੱਗੀ ਤਾਂ ਜ਼ਰੂਰ ਲਾਈਕ ਕਰੋ ਜੀ। ਧੰਨਵਾਦ।